ਹਾਂ ਵੀ ਦੋਸਤੋ, ਆਹ ਵੀਡੀਓ ਹਰ ਇੱਕ ਮਰਦ ਔਰਤ ਲਈ ਇੰਨੀ ਕੁ ਜ਼ਿਆਦਾ ਕੰਮ ਦੀ ਆ ਨਾ, ਛੱਡ ਦੋ ਗੱਲਾਂ। ਹੁਣ ਕੀ ਹੈਗਾ, ਗਰਮੀਆਂ ਦੇ ਦਿਨ ਨੇਗੇ, ਆਪਾਂ ਤੜਕੇ ਉੱਠਦੇ ਆਂਗੇ, ਸਰੀਰ ਜਾਂ ਕੰਮ ਨਹੀਂ ਕਰਦਾ, ਕੋਈ ਕੰਮ ਕਰਨ ਨੂੰ ਨਹੀਂ ਜੀ ਕਰਦਾ, ਐਂ ਕਰਦਾ ਵੀ ਪਏ ਰਹੀਏ, ਢੂਹੀ ਦੁਖਦੀ ਆ, ਕਿਸੇ ਦਾ ਕੀ ਦੁਖਦਾ, ਕਿਸੇ ਦਾ ਕੀ ਦੁਖਦਾ। ਆਹ ਚੀਜ਼ ਨਾਰਮਲ ਚੀਜ਼ ਦੱਸੂਗਾ ਤੁਹਾਨੂੰ, ਹਰ ਇੱਕ ਬੰਦੇ ਲਈ ਜ਼ਰੂਰੀ ਆ ਇਹ, ਐਨਰਜੀ ਦਿੰਦੀ ਹੈਗੀ ਸਰੀਰ ਨੂੰ, ਵੀ ਤੁਹਾਡਾ ਸਰੀਰ ਘੋੜੇ ਵਾਂਗੂ ਕੰਮ ਕਰੂਗਾ। ਕੀ ਚੀਜ਼ ਹੈਗੀ, ਕੋਈ ਬਾਹਲਾ ਮਹਿੰਗਾ ਸਮਾਨ ਵੀ ਨਹੀਂ ਹੈਗਾ ਵੀ ਐਂ ਹੋਵੇ ਵੀ ਬਾਹਲਾ ਲੱਖਾਂ ਚ ਰੁਪਈਆ ਦਾ ਸਮਾਨ ਮਿਲੂਗਾ। ਇਹ ਨਾਰਮਲ ਚੀਜ਼ਾਂ, ਕੁਛ ਕੁ ਚੀਜ਼ਾਂ ਤਾਂ ਆਪਣੇ ਘਰੀ ਪਈਆਂ ਹੁੰਦੀਆਂ ਨੇਗੀਆਂ, ਪਰ ਇਹਨਾਂ ਨੂੰ ਖਾਣ ਦਾ ਤਰੀਕਾ ਆਉਣਾ ਚਾਹੀਦਾ ਗਾ। ਕੀ ਤਰੀਕਾ ਗਾ, ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਕੰਮ ਦੀ ਵੀਡੀਓ ਤੁਹਾਡੇ ਲਈ। ਆਜੋ ਦੋਸਤੋ, ਮੈਂ ਦੱਸਦਾ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਕੀ ਜ਼ਰੂਰੀ ਆ। ਸਾਰਿਆਂ ਨਾਲੋਂ ਜਿਹੜੀ ਮੇਨ ਚੀਜ਼ ਜ਼ਰੂਰੀ ਹੈਗੀ, ਆਪਣੇ ਲਵੇ ਇੱਕ ਤਾਂ ਹੋਣਾ ਚਾਹੀਦਾ ਕੁੰਡਾ, ਇੱਕ ਘੋਟਣਾ। ਇਹ ਹਰ ਇੱਕ ਘਰ ਦੇ ਵਿੱਚ ਹੁੰਦਾ, ਚਟਨੀ ਰਗੜਨ ਵਾਲਾ ਹੋਵੇ ਕੋਈ ਚੱਕਰ ਨਹੀਂ ਹੈਗਾ, ਪਰ ਸਾਡੇ ਲਵੇ ਥੋੜਾ ਜਿਹਾ ਮਤਲਬ ਵੀ ਵਧੀਆ ਚ ਹੈਗਾ। ਇਹ ਨਿੰਮ ਨਿੰਮ ਵਾਲਾ ਵਧੀਆ ਹੈਗਾ ਹਨਾ ਬਾਈ?
ਹਾਂ ਬਾਈ।
ਵੀ ਨਿੰਮ ਵਾਲਾ ਜ਼ਿਆਦਾ ਵਧੀਆ ਰਹਿੰਦਾ ਗਾ। ਇਹਨੂੰ ਕਹਿੰਦੇ ਆਪਾਂ ਰਗੜਾ ਤਿਆਰ ਕਰਨਾ ਦੱਸਾਂਗੇ ਤੁਹਾਨੂੰ ਵੀ ਕਿਵੇਂ ਕਰਦੇ ਆਗੇ। ਅਸੀਂ ਡੇਲੀ ਪੀਂਦੇ ਆਗੇ, ਖੂਨ ਮਤਲਬ ਵੀ ਸਰੀਰ ਚੋਂ ਗਰਮੈਸ਼ ਕੱਢ ਦਿੰਦਾ ਇਹ ਹਨਾ। ਕੀ ਚੀਜ਼ਾਂ ਲੈਣੀਆਂ ਨੇ, ਸਾਰੀ ਗੱਲਬਾਤ ਦੋਸਤੋ ਹੁਣ ਤੁਹਾਨੂੰ ਦੱਸਾਂਗੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈਗੀ, ਵੀ ਕੀ ਕੀ ਚਾਹੀਦਾ ਗਾ ਇਸ ਖਾਤਰ। ਤੁਹਾਡੇ ਸਰੀਰ ਤੋਂ ਜਮਾ ਕਮਜ਼ੋਰੀ ਚੱਕ ਦੂਗੀ, ਕਾਸੇ ਚੀਜ਼ ਦੀ ਤੋਟ ਨਹੀਂ ਰਹਿਣੀ। ਇੱਧਰ ਆ ਕੇ ਬਾਈ ਦੱਸ ਦੇ ਸਭ ਤੋਂ ਪਹਿਲਾਂ ਕੀ ਪਾਉਣਾਗਾ।
ਸਾਰਿਆਂ ਨਾਲੋਂ ਪਹਿਲਾਂ ਪਾਵਾਂਗੇ ਆਪਾਂ ਕਾਲੀਆਂ ਮਿਰਚਾਂ ਬਈ।
ਹਾਂਜੀ, ਕਾਲੀਆਂ ਮਿਰਚਾਂ ਪਾ ਕੇ ਰਗੜਨੀਆਂ ਨੇ ਹੈ।
ਹਾਂ ਬਈ, ਰਗੜ ਲਓ ਵਧੀਆ, ਇਲਾਇਚੀ ਰਗੜ ਲਓ ਪਹਿਲਾਂ ਵਧੀਆ।
ਰਗੜੀ ਚਲੋ ਜੀ, ਨਾਲ ਹੁੰਦੇ ਆਪਾਂ ਐਂ ਦਿਖਾਵਾਂਗੇ ਦਰਸ਼ਕਾਂ ਨੂੰ।
ਠੀਕ ਹੈ ਜੀ।
ਇਹ ਸਾਰਿਆਂ ਨਾਲੋਂ ਪਹਿਲਾਂ ਪਾਲੀਆਂ ਦੋਸਤੋ ਇਲਾਇਚੀਆਂ ਬਾਈ ਨੇ, ਤੇ ਇਹਨਾਂ ਨੂੰ ਰਗੜਨਾਗਾ।
ਕਾਲੀਆਂ ਮਿਰਚਾਂ ਪਾਣੀਆਂ ਬਈ।
ਹਾਂ, ਸਭ ਤੋਂ ਪਹਿਲਾਂ ਪਾਲੀਆਂ ਕਾਲੀਆਂ ਮਿਰਚਾਂ, ਇਹਨਾਂ ਨੂੰ ਰਗੜੀ ਚੱਲੋ, ਰਗੜੀ ਚੱਲੋ, ਜਿਉਂ-ਜਿਉਂ ਬਰੀਕ ਹੋਈ ਜਾਣਗੀਆਂ, ਮਤਲਬ ਵੀ ਆਹ ਬਾਈ ਕਰੀ ਜਾਂਦਾਗਾ।
ਉਸ ਤੋਂ ਬਾਅਦ ਰਗੜ ਲਿਓ। ਜਦੋਂ ਪੀਸ ਲੀਆਂ ਬਈ, ਫਿਰ ਆਪਾਂ ਪਾਵਾਂਗੇ ਇਲਾਇਚੀਆਂ।
ਇਲਾਇਚੀਆਂ ਇਹ ਤੋਂ ਬਾਅਦ ਦੂਜੇ ਨੰਬਰ ਤੇ ਆਉਂਦਾਗਾ ਇਲਾਇਚੀਆਂ ਦਾ। ਬਾਈ ਨੇ ਪਾਲੀਆਂ ਇਲਾਇਚੀਆਂ। ਜਿੰਨਾ ਕੁ ਵੀ ਤੁਸੀਂ ਜਿੰਨੇ ਜਾਣੇ ਹੋਗੇ ਓਨੀਆਂ ਪਾ ਲਓ, ਤੇ ਇਹਨਾਂ ਨੂੰ ਪੂਰਾ ਮਤਲਬ ਵੀ ਬਰੀਕ ਕਰ ਲੈਣਾ ਹੈ ਬਾਈ।
ਹਾਂ ਬਾਈ।
ਤੇ ਰਗੜੀ ਚਲੋ ਦੋਸਤੋ, ਤੇ ਅੱਗੇ ਦੀ ਡਿਟੇਲ ਸਾਰੀ ਐਂਡ ਤੱਕ ਵੀਡੀਓ ਦੇਖਿਓ। ਜੇ ਤੁਹਾਡੇ ਸਰੀਰ 'ਚ ਕਮਜ਼ੋਰੀ ਰਹਿ ਗਈ ਤਾਂ ਤੁਸੀਂ ਸਾਨੂੰ ਆ ਕੇ ਲਾਂਭਾ ਦੇ ਸਕਦੇ ਹੋ, ਸਰੀਰ ਘੋੜੇ ਵਾਂਗੂ ਤੁਰਿਆ ਫਿਰੂਗਾ ਹਨਾ ਬਾਈ?
ਹਾਂ ਬਾਈ।
ਤੇ ਆਹ ਚੀਜ਼ ਆ ਜਿਹੜੀ ਇਹ ਨਿੰਮ ਦੀ ਚਾਹੀਦੀ ਆ।
ਹਾਂ ਬਾਈ, ਯਾਰ ਨਿੰਮ ਦਾ ਚਾਹੀਦਾ, ਪੱਥਰ ਦਾ ਹੋ ਗਿਆ।
ਹਾਂ ਹਾਂ, ਇਹ ਤਾਂ ਆਮ ਹੁੰਦਾਗਾ, ਜੇ ਤੁਹਾਡੇ ਲਵੇ ਨਿੰਮ ਦਾ ਨਹੀਂ ਹੈਗਾ, ਆਮ ਜਿਹੜਾ ਕੁੰਡਾ ਮਤਲਬ ਵੀ ਘੋਟਣਾ ਚਟਨੀ ਵਾਲਾ ਹੁੰਦਾ, ਉਹਨੂੰ ਸਮਾਰ ਕੇ ਧੋ ਕੇ ਉਹ ਕਰ ਲਓ।
ਹਾਂ, ਮਿਰਚਾਂ ਨੂਨ ਮਿਰਚਾਂ ਨਾ ਹੋਣ ਬਾਈ।
ਹਾਂ, ਇਹਨੂੰ ਬਾਈ ਇਕੱਠਾ ਵੀ ਰਗੜ ਸਕਦੇ ਆਂਗੇ?
ਹਾਂ ਬਈ, ਇਹ ਪਹਿਲਾਂ ਰਗੜਨੀ ਪੈਂਦੀ ਹੈ, ਇਹ ਤੋਂ ਬਾਅਦ ਚ ਸਾਰਾ ਸਮਾਨ ਇਕੱਠੇ ਪਾ ਲਓ।
ਅੱਛਾ, ਇਲਾਇਚੀ ਤੇ ਕਾਲੀ ਮਿਰਚ ਅਲੱਗ-ਅਲੱਗ, ਬਾਕੀ ਸਾਰਾ ਸਮਾਨ ਇਕੱਠਾ ਰਗੜਿਆ ਜਾਂਦਾ।
ਕਾਲੀ ਮਿਰਚ
ਤੇ ਦੋਸਤੋ ਦੇਖੀ ਚਲੋ ਕੀ ਕੀ ਬਣਦਾਗਾ, ਤੇ ਐਂਡ ਤੇ ਰਿਜ਼ਲਟ ਦੇਖਿਓ ਤੁਸੀਂ ਕਿੰਨੀ ਘੈਂਟ ਚੀਜ਼ ਬਣਨੀ ਹੈਗੀ, ਤੇ ਤੁਹਾਡੀ ਵੀ ਕਮਜ਼ੋਰੀ ਚੱਕੀ ਜਾਊਗੀ। ਐਵੇਂ ਆਪਾਂ ਡਾਕਟਰਾਂ ਨੂੰ ਇੰਨੇ ਇੰਨੇ ਰੁਪਈਏ ਦੇਈ ਜਾਂਦੇ ਹਾਂ, ਕਿਸੇ ਡਾਕਟਰ ਨੂੰ ਕੋਈ ਰੁਪਈਆ ਦੇਣ ਦੀ ਲੋੜ ਨਹੀਂ ਹੈਗੀ। ਬਸ ਲਗਾਤਾਰ ਤੁਸੀਂ ਆਹ ਪੰਦਰਾਂ ਵੀਹ ਦਿਨ ਪੀਓ, ਤੁਹਾਨੂੰ ਆਪੇ ਰਿਜ਼ਲਟ ਪਤਾ ਲੱਗ ਜੂਗਾ। ਤੇ ਅਸੀਂ ਵੀ ਹੁਣੀ ਸਟਾਰਟ ਕਰੀ ਹੈਗੀ, ਅੱਗੇ ਦੀ ਅੱਗੇ ਜੇ ਜਾਣਕਾਰੀ ਸਾਂਝੀ ਕਰਾਂਗੇ ਫੇਰ ਹੀ ਮੁੱਲ ਪੈਂਦਾਗਾ, ਤੇ ਆਪਾਂ ਵੀ ਕਿਸੇ ਨੂੰ ਦੇਖ ਕੇ ਲੱਗਾਂਗੇ, ਐਂ ਆਪਾਂ ਜੇ ਤੁਸੀਂ ਚਾਰ ਨੂੰ ਦੱਸੋਗੇ ਫੇਰ ਅੱਗੇ ਲੱਗਣਗੇ। ਤੇ ਇਲਾਇਚੀਆਂ ਰਗੜੀ ਜਾਂਦਾ ਬਾਈ।
ਲੈ ਬਈ, ਰਗੜੀਆਂ ਗਈਆਂ, ਹੁਣ ਪਾਵਾਂਗੇ ਆਪਾਂ ਆਪਣੇ ਆਪ ਬਦਾਮ।
ਬਦਾਮ ਇਹ।
ਬਦਾਮ ਆਪਾਂ ਵੀ ਦੂਜੇ ਲੈਣੇ ਉਹਦੇ ਵਾਲੇ, ਭੰਨ ਕੇ ਪਾਉਣ ਵਾਲੇ ਜਿਹੜੇ ਹੁੰਦੇ ਨੇ, ਉਹ ਆਪਾਂ ਭੰਨ ਰੱਖੇ ਨੇ, ਆਹ ਪਏ ਨੇ।
ਅੱਛਾ ਆ, ਠੀਕ ਆ। ਤੇ ਬਦਾਮ ਦੋਸਤੋ ਤੁਸੀਂ ਨੇ ਭੰਨੇ ਭਣਾਏ ਨਹੀਂ ਲੈਣੇਗੇ, ਆਹ ਲੈਣੇ ਆਗੇ ਵੀ ਮਤਲਬ ਭੰਨ ਕੇ ਇੱਧਰ ਆਹ ਕਰਿਆ ਪਿਆਗਾ ਤੇ ਭੰਨ ਕੇ ਫੇਰ ਰਗੜਨੇ ਆਗੇ।
ਹਾਂ, ਆਹ ਭੰਨ ਰੱਖੇ। ਹੂੰ
ਤੇ ਇਹ ਵੀ ਬਾਈ ਅਲੱਗ ਰਗੜਨਾ।
ਹਾਂ ਬਈ, ਇਹ ਥੋੜਾ ਪਹਿਲਾਂ ਭੰਨ ਲਓ,
ਹਾਂ, ਬਦਾਮ ਭੰਨ ਲਏ।
ਜਮਾ ਰਗੜਨ ਦੀ ਲੋੜ ਨਹੀਂ ਅਜੇ, ਉਹ ਆਪਾਂ ਬਾਅਦ ਚੋਂ ਰਗੜ ਲਾਂਗੇ।
ਹਾਂ, ਠੀਕ ਆ, ਠੀਕ ਆ। ਕੇਰਾਂ ਇਹਨਾਂ ਨੂੰ ਵੀ ਮਤਲਬ ਭੰਨ ਕੇ ਸੈੱਟ ਕਰ ਲਓ।
ਹਾਂ
ਇਹਨੂੰ ਮਿੱਤਰੋ ਪੰਜਾਬੀ ਭਾਸ਼ਾ ਦੇ ਵਿੱਚ ਰਗੜਾ ਕਹਿੰਦੇ ਨੇਗੇ ਤੇ ਬਹੁਤ ਐਨਰਜੀ ਦਿੰਦਾ ਗਾ। ਆਪਾਂ ਵੱਡੀਆਂ ਵੱਡੀਆਂ ਸਟਿੰਗਾਂ ਜਾਂ ਰੈੱਡ ਬੁੱਲ ਪੀਂਦੇ ਹਾਂ, ਉਹਦੇ ਨਾਲ ਤਾਂ ਦੁੱਗਣਾ ਤਾਕਤਵਰੀ ਚੀਜ਼ ਹੈ, ਹਨਾ ਬਾਈ ਇਹ?
ਹਾਂ ਹਾਂ ਬਈ, ਜਿਹੜੇ ਕਹਿੰਦੇ ਨੇ ਸਾਤੋਂ ਕੰਮ ਨਹੀਂ ਹੁੰਦਾ, ਦੇਖੀ।
ਤੇ ਹਾਂ, ਘੋੜੇ ਵਾਂਗੂ ਫਿਰਨਗੇ ਹੈ ਜਿਹੜੇ ਕਹਿੰਦੇ ਕੰਮ ਨਹੀਂ ਹੁੰਦਾ।
ਹੂੰ
ਤੜਕੇ ਤੜਕੇ ਸਰੀਰ ਜਾਂ ਕਹਿਣੇ ਜੇ ਚ ਨਹੀਂ ਹੁੰਦਾ ਹੈਗਾ ਬਾਈਆਂ ਦਾ, ਤੇ ਕਮਜ਼ੋਰੀ ਜੀ ਲੱਗਦੀ ਆ।
ਕਹਿਣੇ ਨਹੀਂ ਹੁੰਦਾ, ਕਮਜ਼ੋਰੀ ਜਿਹੀ ਲੱਗਦੀ ਹੈ ਜਿਹਨੂੰ ਬਈ।
ਐ ਸਮਾਨ ਵਾਧਾ ਤੁਰਿਆ ਜਾਊਗਾ।
ਹੂੰ
ਐਂਡ ਤੇ ਕੀ ਕਰਨਾ, ਐਂਡ ਵਾਲੀ ਚੀਜ਼ ਜ਼ਰੂਰ ਦੇਖਿਓ, ਮੇਨ ਤਾਂ ਐਂਡ ਤੇ ਹੀ ਹੈਗਾ।
ਹੁਣ ਪਾਵਾਂਗੇ ਮਗਜ ਬਈ ਆਪਾਂ।
ਮਗਜ਼ ਪਾ ਲਓ ਲੋੜ ਅਨੁਸਾਰ ਦੋਸਤੋ, ਜਿੰਨੇ ਤੁਸੀਂ ਜਾਣੇ ਹੋਗੇ ਉਨੇ ਜਾਣੇ।
ਹੂੰ
ਤੇ ਇਹਨਾਂ ਮਗਜ਼ਾਂ ਨੂੰ ਰਗੜ ਲਓ, ਕੁੱਟ ਲਓ ਸਾਰੇ ਨੂੰ। ਹਲੇ ਤਾਂ ਬਹੁਤ ਕੁਝ ਹੋਣਾਗਾ, ਐਂਡ ਤੱਕ ਦੇਖੀ ਚਲੋ ਵੀਡੀਓ ਨੂੰ, ਲਗਾਤਾਰ ਹੀ ਬਣੀ ਚੱਲੂਗੀ। ਤੇ ਇਹਨਾਂ ਨੂੰ ਥੋੜਾ ਥੋੜਾ ਕੁੱਟ ਕੇ ਇਹ ਤੋਂ ਬਾਅਦ ਬਾਈ ਕੀ ਪਾਉਣਾ ਫਿਰ?
ਇਹ ਤੋਂ ਬਾਅਦ ਪਾਵਾਂਗੇ ਆਪਾਂ ਵੀ ਆਪਣੇ ਕਾਜੂ।
ਕਾਜੂ। ਇਹ ਦੋਸਤੋ ਜ਼ਰੂਰੀ ਨਹੀਂ ਹੈਗਾ ਵੀ ਤੁਹਾਡੇ ਲਈ ਮਤਲਬ ਵੀ ਜੇ ਚੀਜ਼ ਕੋਈ ਘੱਟ ਹੈਗੀ ਤਾਂ ਵੀ ਚੱਲ ਜਾਂਦਾ ਬਾਈ, ਪਰ ਆਹ ਚੀਜ਼ਾਂ ਇੰਨੀਆਂ ਕੁ ਤਾਂ ਲਈ ਚੱਲਿਓ ਯਾਰ ਦੋਸਤੋ, ਸਸਤੀਆਂ ਪੈਂਦੀਆਂ ਨੇਗੀਆਂ।
ਹਾਂ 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 ਬਈ, ਕੋਈ ਚੱਕਰ ਨਹੀਂ ਹੈ।
ਕਾਜੂ ਪਾ ਲਓ, ਸਾਰੀਆਂ ਚੀਜ਼ਾਂ। ਇੱਧਰ ਸ਼ੱਕਰ ਪਈ ਹੈਗੀ, ਸ਼ੱਕਰ ਵੀ ਖਸਖਸ ਜ਼ਰੂਰੀ ਹੈਗੀ, ਤੇ ਇੱਧਰ ਖਸਖਸ ਪਾਉਣੀ ਪੈਂਦੀ ਹੈ, ਇਹ ਵੀ ਜ਼ਰੂਰੀ ਆ ਬਹੁਤ ਜ਼ਿਆਦਾ ਜੇ।
ਖਸ ਖਸ ਪਾ ਲਓ ਥੋੜੀ ਜਿਹੀ ਬਈ। ਹੂੰ ਪਰ ਬਾਹਲੀ ਨਾ ਪਾਓ, ਇਹ ਹਿਸਾਬ ਦੀ ਸਰੀ ਪਾਓ, ਥੋੜੀ ਜਿਹੀ ਗਰਮ ਹੁੰਦੀ ਹੈ।
ਹਾਂ, ਇਹ ਗਰਮ ਹੁੰਦੀ ਆ, ਬਾਈ ਕਹਿੰਦਾ ਖਸਖਸ ਹਿਸਾਬ ਸਿਰ ਪਾਓ। ਤੇ ਇਹ ਤੋਂ ਬਾਅਦ ਆ ਇਹ ਆ ਗਏ ਗੁਲਾਬ ਦੇ ਫੁੱਲ, ਇਹ ਦੁਕਾਨ ਤੋਂ ਮਿਲ ਜਾਂਦੇ ਨੇ ਬਾਈ ਸੁੱਕੇ ਹੋਏ।
ਹੁਣ ਆਪਣੇ ਗੁਲਾਬ ਦੇ ਪੱਤੇ ਆ ਗਏ ਬਈ, ਗੁਲਾਬ ਦੇ ਫੁੱਲ। ਹਾਂ ਹਾਂ ਬਈ, ਆਮ ਮਿਲ ਜਾਂਦੇ ਨੇ।
ਜੇ ਆਪਾਂ ਦੂਜੇ ਪਾ ਲਈਏ ਜਿਹੜੇ ਆਮ ਹੁੰਦੇ ਆ, ਉਹ ਨਹੀਂ ਪੈਂਦੇ ਹੈ,
ਨਾ ਉਹ ਬਈ, ਉਹ ਵੀ ਪਤਾ ਨਹੀਂ ਆ।
ਸੁਕਾਉਣੇ ਪੈਂਦੇ ਨੇਗੇ, ਉਹ ਸੁਕਾ ਕੇ ਪਾਉਣੇ ਪੈਂਦੇ ਨੇ, ਪਰ ਆਹ ਬਿਹਤਰ ਨੇਗੇ ਸਾਰਿਆਂ ਨਾਲੋਂ।
ਹਾਂ ਹਾਂ, ਸੁਕਾ ਕੇ ਪਾਏ ਬਈ।
ਹੁਣ ਸਾਰਾ ਸਮਾਨ ਪੈ ਗਿਆ ਹੈ ਬਾਈ,
ਹਾਂ ਬਈ,
ਤੇ ਇਕੱਲੀ ਸ਼ੱਕਰ ਰਹਿ ਗਈ ਹੁਣ ਇਹ ਤੋਂ ਬਾਅਦ।
ਉਹ ਆਪਾਂ ਬਈ ਬਾਅਦ ਚੋਂ ਪਾਵਾਂਗੇ ਐਂਡ ਤੇ।
ਤੇ ਇਹਨੂੰ ਮਤਲਬ ਵੀ ਪੂਰਾ ਪੀਸ ਲਓ ਦੋਸਤੋ, ਚੱਲੀ ਜਾਂਦਾ ਗਾ, ਤੁਸੀਂ ਦੇਖ ਰਹੇ ਹੋਗੇ
ਹਾਂ, ਬਾਹਲਾ ਮਾੜਾ ਮਾੜਾ ਐਂ ਰਗੜ ਲਓ, ਤੇ ਜਦੋਂ ਹਾਂ ਡਲੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਮਰ ਗਈਆਂ, ਤੇ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਆਪਾਂ ਨਾਲ ਹੁੰਦੇ।
ਮਾੜਾ ਮਾੜਾ ਰਗੜ ਕੇ। ਹਾਂ, ਤੇ ਬਾਈ ਰਗੜ ਰਿਹਾ ਹੈਗਾ ਦੋਸਤੋ, ਨਾਲ ਨਾਲ ਮੈਂ ਤੁਹਾਨੂੰ ਦੱਸੀ ਜਾਂਦਾ ਗਾ ਵੀ ਐਂਡ ਤੱਕ ਜਰੂਰ ਵੀਡੀਓ ਦੇਖਿਓ।
ਹੂੰ
ਸਾਰਿਆਂ ਨਾਲੋਂ ਪਹਿਲਾਂ ਪਹਿਲਾਂ ਪਾਉਣੀਆਂ ਨੇ ਕਾਲੀਆਂ ਮਿਰਚਾਂ, ਆਹ ਦੇਖ ਸਕਦੇ ਹੋ ਕਾਲੀਆਂ ਮਿਰਚਾਂ ਪੈ ਗਈਆਂ। ਤੇ ਇਸ ਤੋਂ ਬਾਅਦ ਇਲਾਇਚੀ, ਇਲਾਇਚੀ ਤੋਂ ਬਾਅਦ ਪਾਉਣੇ ਆਗੇ ਆਹ ਪਿਸਤੇ, ਹਨਾ ਬਾਈ, ਮਗਜ ਮਗਜ ਸੌਰੀ ਮਗਜ।
ਹਾਂ, ਮਗਜ ਬਈ।
ਤੇ ਇਹ ਤੋਂ ਬਾਅਦ ਗੁਲਾਬ ਦੇ ਫੁੱਲ, ਕਾਜੂ ਤੇ ਬਦਾਮ ਆਹ ਲੈਣੇ ਆਗੇ। ਤੇ ਆਹ ਸ਼ੱਕਰ ਤੁਹਾਨੂੰ ਦੱਸਾਂਗੇ ਕਦੋਂ ਪਾਉਣੀ ਹੈਗੀ, ਤੇ ਆਹ ਪਾਉਣੀ ਆ ਖਸ ਖਸ।
ਪਿਸਤਾ ਹੀ ਪਾਉਣੇ ਹੁੰਦੇ ਬਈ ਆਪਾਂ, ਪਿਸਤਾ ਖਤਮ ਹੋ ਗਿਆ ਆਪਣੇ ਲਵੇ।
ਅੱਛਾ ਹਾਂ, ਪਿਸਤਾ ਵੀ ਪੈਂਦਾ ਬਾਈ ਕਹਿੰਦਾ, ਖਾ ਪਿਸਤਾ ਖਤਮ ਹੋ ਗਿਆ।
ਹੂੰ
ਤੇ ਇੱਕ ਬਾਈ ਨੇ ਪਾਣੀ ਦਾ ਗਲਾਸ ਲੈ ਲਿਆ, ਇਹਦੀ ਵੀ ਲੋੜ ਪਊ ਬਾਈ ਪਾਣੀ ਦੀ।
ਹਾਂ ਹਾਂ ਬਈ, ਇਹ ਆਪਾਂ ਨਾਲ ਹੁੰਦੇ ਨਾ ਥੋੜਾ ਥੋੜਾ ਪਾਣੀ, ਬਸ ਨਾਲ ਹੁੰਦੇ ਮਾੜਾ ਮਾੜਾ ਪਾਣੀ ਪਾਉਣਾਗਾ।
ਹੂੰ ਮਾੜਾ ਮਾੜਾ ਪਾਣੀ ਲਾਉਣਾ ਦੋਸਤੋ, ਐ ਨਹੀਂ ਹੈਗਾ ਵੀ ਉਹੀ ਗਿੱਲਾ ਕਰ ਲਈਏ ਆਪਾਂ ਗਾਰਾ ਬਣਾ ਲਈਏ, ਪਰ ਥੋੜਾ ਥੋੜਾ ਪਾਣੀ ਪਾਈ ਚਲੋ ਤੁਸੀਂ ਨਾਲ ਹੁੰਦੇ।
ਉਹੀ ਸਿੱਟਤਾ।
ਰਗੜਾ ਤਿਆਰ ਹੁੰਦਾ ਦੇਖਿਓ ਤੁਸੀਂ ਕਿਹੜੀ ਕੀ ਗੱਲ ਬਣਦੀ ਆ, ਕੀ ਬਾਤ ਬਣਦੀ ਹੈ।
ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਬਈ ਇਹਨੂੰ ਬਣਾਉਣ ਤੇ?
ਇਹਨੂੰ ਲੱਗ ਜਾਂਦਾ ਬਈ ਰਗੜਨ ਤੇ ਟਾਈਮ ਅੱਧੇ ਘੰਟੇ ਤੋਂ ਪਲੱਸ।
ਅੱਛਾ ਅੱਛਾ, ਵੀ ਜੇ ਪੂਰਾ
ਹੂੰ ਜਿੰਨਾ ਰਗੜਿਆ ਜਾਊ ਉਨੀ ਬਸ ਤਾਕਤ ਬਣੀ ਜਾਊ ਇਹਦੀ ਬਸ।
ਹਾਂ ਤੇ ਬਣੀ ਜਾਂਦਾ ਦੋਸਤੋ, ਦੇਖੀ ਜਾਓ ਕੀ ਬਣਦਾਗਾ। ਤੇ ਦੋਸਤੋ ਤੁਸੀਂ ਨਾਲ ਹੁੰਦੇ ਥੋੜਾ ਥੋੜਾ ਪਾਣੀ ਪਾ ਕੇ ਰਗੜੀ ਜਾਓਗੇ ਇਹਨਾਂ ਨੂੰ, ਤੇ ਇਧਰੋਂ ਚਮਚੇ ਨਾਲ ਬਾਈ ਇਹਨੂੰ ਐ ਸੈੱਟ ਕਰੀ ਜਾਣਾ ਹੈ।
ਹਾਂ ਬਈ, ਵਿਚਾਲੇ ਕਰਦੇ ਪਿੰਡ 'ਚ ਹੀ ਆ।
ਹਾਂ, ਤੁਸੀਂ ਦੇਖੀ ਜਾਓ, ਬਸ ਥੋੜਾ ਟਾਈਮ ਹੀ ਲੱਗੂਗਾ ਹੁਣ ਤਾਂ, ਤੇ ਇਸ ਤੋਂ ਬਾਅਦ ਦੇਖੋਗੇ ਰਿਜ਼ਲਟ ਤੁਸੀਂ ਮਿੱਤਰੋ। ਹਾਂ ਵੀ ਦੋਸਤੋ, ਲਗਾਤਾਰ ਘੰਟਾ ਰਗੜਨ ਤੋਂ ਬਾਅਦ ਇਹ ਐਵੇਂ ਦਾ ਕੁਝ ਬਣ ਜੂਗਾ ਮਟੀਰੀਅਲ, ਤੁਸੀਂ ਦੇਖ ਸਕਦੇ ਹੋ। ਬਾਕੀ ਬਾਈ ਨਾਲ ਗੱਲਬਾਤ ਕਰਾਉਣੇ ਹੈਗੇ। ਤੇ ਬਾਈ ਇਸ ਤੋਂ ਬਾਅਦ ਦਾ ਕੀ ਪ੍ਰੋਸੀਜਰ ਹੈਗਾ?
ਇਹ ਤੋਂ ਬਾਅਦ ਬਈ ਆਪਾਂ ਇੱਕ ਲਵਾਂਗੇ ਮਲਮਲ ਦਾ ਕੱਪੜਾ, ਇਹ ਸਾਰੇ ਸਮਾਨ ਨੂੰ ਉਹਦੇ ਵਿੱਚ ਪਾ ਲਾਂਗੇ।
ਹਾਂਜੀ ਹਾਂ, ਇਸ ਤੋਂ ਬਾਅਦ ਇਹਦੇ ਵਿੱਚ ਖੰਡ ਸ਼ੱਕਰ।
ਖੰਡ ਸ਼ੱਕਰ ਉਹ ਆਪਾਂ ਪਾਣੀ ਚ ਰਲਾਵਾਂਗੇ ਅੱਡਾ।
ਅੱਛਾ,
ਹਾਂ, ਇਹਦੇ ਜਦੋਂ ਆਪਾਂ
ਤੇ ਇੱਕ ਮਤਲਬ ਵੀ ਦੁੱਧ ਦਾ ਗਲਾਸ ਚਾਹੀਦਾ ਇੱਕ ਤਾਂ।
ਹਾਂ ਦੁੱਧ ਵੀ ਪਾਵਾਂਗੇ ਬਈ ਆਪਾਂ, ਦੁੱਧ ਵੀ ਬਹੁਤ ਜ਼ਰੂਰੀ ਹੈ।
ਠੀਕ, ਦੁੱਧ ਜ਼ਰੂਰੀ ਹੈਗਾ, ਦੁੱਧ ਦਾ ਗਲਾਸ ਪਿਆ ਗਾ।
ਹੂੰ
ਤੇ ਇਹ ਤੋਂ ਬਾਅਦ ਨਿਚੋੜ ਕੇ ਦਿਖਾਵਾਂਗੇ ਤੇ ਐਨਰਜੀ ਪੂਰੀ ਆ ਜੂਗੀ। ਬਸ ਪੀਆ ਕਰੋ ਲਗਾਤਾਰ ਪੰਦਰਾਂ ਦਿਨ ਪੀ ਕੇ ਦੇਖੋ, ਤੁਹਾਨੂੰ ਆਪੀ ਰਿਜ਼ਲਟ ਦਾ ਪਤਾ ਲੱਗੂਗਾ।
ਹੂੰ ਸਾਰਾ ਸਮਾਨ ਕੱਢ ਲਾਂਗੇ।
ਆਹ ਸਾਰਾ ਸਮਾਨ ਇਹਦੇ ਵਿੱਚ ਕੱਢ ਲੈਣਾ ਦੋਸਤੋ।
ਬਾਅਦ ਪਾਵਾਂਗੇ ਪਾਣੀ ਇਹ 'ਚ ਬਈ,
ਇਹ ਤੋਂ ਬਾਅਦ ਇਹਦੇ ਵਿੱਚ ਪਾਉਣਾ ਪਾਣੀ। ਦੁੱਧ ਕਦੋਂ ਪਾਉਣਾ ਬਾਈ ਫਿਰ?
ਦੁੱਧ ਦੇ ਵਿੱਚ ਰਲਾਵਾਂਗੇ ਬਈ।
ਅੱਛਾ, ਇਹਨੂੰ ਬਸ ਵੀ ਪਾਣੀ ਦੇ ਵਿੱਚ ਹੀ ਨਿਚੋੜਨਾ ਗਾ ਆਹ ਚੀਜ਼ ਨੂੰ।
ਹੂੰ ਹਾਂ, ਸਾਰਾ ਐਂ ਕੱਢ ਲੈਣਾ ਇਹਦਾ ਨਿਚੋੜ।
ਇੱਧਰ ਹੱਥ ਸਾਈਡ ਤੇ ਕਰੋ ਜੀ। ਠੀਕ ਆ,
ਹੂੰ ਚੰਗੀ ਤਰ੍ਹਾਂ।
ਪਾਣੀ ਪਾਈ ਚਲੋ ਦੋਸਤੋ, ਨਿਚੋੜ ਦਿਓ ਇਹਨੂੰ ਪੂਰਾ ਫੁੱਲ।
ਹੂੰ
ਹਾਂ ਵੀ ਦੋਸਤੋ, ਹੁਣ ਜਮਾ ਅਖੀਰ ਦੇ ਵਿੱਚ ਪਹੁੰਚ ਗਏ ਆਪਾਂ। ਆ ਇਹਨੂੰ ਲਗਾਤਾਰ ਨਿਚੋੜਨਾ ਗਾ ਆਪਾਂ, ਮਤਲਬ ਵੀ ਜਦੋਂ ਅਰਕ ਜਮਾ ਖਤਮ ਹੋ ਗਿਆ, ਇਸ ਤੋਂ ਬਾਅਦ ਇਹਨੂੰ ਅੱਡ ਰੱਖ ਦਿਓ, ਹਨਾ ਬਾਈ?
ਹਾਂ ਹਾਂ ਬਈ, ਇਹ ਨਾ ਨੁੱਚੜ ਗਿਆ ਹੁਣ ਜਮਾ।
ਇੱਧਰ ਦੇਖ ਸਕਦੇ ਹੋ ਦੋਸਤੋ, ਡੋਲੂ ਭਰ ਗਿਆ ਪਾਣੀ ਨਾਲ, ਪਾ ਪਾ ਨਿਚੋੜਤਾ ਆਪਾਂ ਨੇ।
ਹੂੰ
ਤੇ ਇਦੋਂ ਅੱਗੇ ਗੱਲ ਬਾਈ ਬਾ ਦੱਸੂਗਾ ਸਾਰੀ ਗੱਲਬਾਤ ਵੀ।
ਇਹ ਤੋਂ ਬਾਅਦ ਪਾਵਾਂਗੇ ਸ਼ੱਕਰ ਬਈ।
ਇਦੋਂ ਬਾਅਦ ਪਾ ਲਓ ਸ਼ੱਕਰ ਮਿੱਤਰੋ, ਸ਼ੱਕਰ ਜ਼ਰੂਰੀ ਹੈਗੀ।
ਹੂੰ
ਵਿੱਚ ਬਾਈ ਖੰਡ ਪਾ ਲੈਂਦੇ ਨੇ, ਖੰਡ ਇੰਨੀ ਵਧੀਆ ਨਹੀਂ ਚੀਜ਼ ਹੈਗੀ, ਮਤਲਬ ਵੀ ਸ਼ੱਕਰ ਪਾਓ ਦੇਸੀ।
ਸ਼ੱਕਰ ਆਪਾਂ ਹਿਸਾਬ ਦੇ ਨਾਲ ਹੀ ਪਾਉਣੀ ਹੈ।
ਹਾਂ, ਟੇਸਟ ਅਨੁਸਾਰ ਸ਼ੱਕਰ ਪਾ ਲਓ ਤੁਸੀਂ, ਪਰ ਘੱਟ ਤੋਂ ਘੱਟ ਪਾਓ ਸ਼ੱਕਰ, ਹਨਾ?
ਹੂੰ ਹੂੰ
ਜਾਂ ਬਾਈ ਕਹਿੰਦਾ ਧਾਗੇ ਵਾਲੀ ਮਿਸਰੀ ਪਾਓ, ਉਹ ਵੀ ਵਧੀਆ ਹੈਗੀ, ਉਹ ਸਾਰਿਆਂ ਨਾਲੋਂ ਹੀ ਵਧੀਆ ਹੈਗੀ।
ਹੂੰ ਚਾਰ ਚਮਚੇ ਪਾ ਲਓ ਜੀ।
ਚਾਰ ਚਮਚੇ ਸ਼ੱਕਰ ਦੇ ਪਾ ਕੇ ਇਹਨੂੰ ਘੋਲ ਲਓ ਪੂਰੇ ਫੁੱਲ। ਹਾਂ ਵੀ ਦੋਸਤੋ, ਲਗਾਤਾਰ ਘੋਲ ਕੇ ਇਦੋਂ ਬਾਅਦ ਪਾਉਣਾ ਆਪਾਂ ਨੇ ਦੁੱਧ, ਹਨਾ ਬਾਈ?
ਹਾਂ ਬਈ, ਇੱਕ ਗਲਾਸ ਬਹੁਤ ਆ ਬਈ, ਆਪਾਂ ਜਾਣੇ ਚਾਰੀ ਹਾਂ।
ਦੁੱਧ ਇੱਕ ਗਲਾਸ ਬਹੁਤ ਆ, ਇੱਕ ਇੱਕ ਗਲਾਸ ਬਹੁਤ ਆ, ਲੋੜ ਅਨੁਸਾਰ ਜਿੰਨੇ ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਹੁਣ ਦੁੱਧ ਦਿੱਤਾ ਹਲਟਾ ਤੇ ਦੁੱਧ ਨੂੰ ਲੌਰ ਲਾ, ਹਨਾ?
ਹਾਂ ਜੀ, ਰਗੜਾ ਆਪਣਾ ਹੋ ਗਿਆ ਤਿਆਰ।
ਦੁੱਧ ਰਗੜਾ ਗਿਆ ਹੁਣ ਤਿਆਰ ਮਿੱਤਰੋ। ਹੋ ਇੱਧਰ ਨੂੰ ਕਰਦੇ ਬਾਈ ਇਹਨੂੰ, ਗਲਾਸਾਂ ਦੇ ਵਿੱਚ ਪੀ ਪਾ ਕੇ ਇੱਕ ਇੱਕ ਗਲਾਸ ਪੀ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ। ਕਿੰਨੇ ਟਾਈਮ 'ਚ ਰਿਜ਼ਲਟ ਦੱਸ ਦਿੰਦਾ ਬਾਈ ਇਹ?
ਇਹਦਾ ਬਸ ਬਈ ਹਫ਼ਤੇ ਦੋ ਹਫ਼ਤਿਆਂ 'ਚ ਬੰਦੇ।
ਹਾਂ, ਜਿਵੇਂ ਪੀ ਲਿਆ ਮਤਲਬ ਵੀ ਨਾਲ ਹੁੰਦੇ ਵੀ ਪਤਾ ਲੱਗਣ ਲੱਗ ਜੂ, ਨਾਲ ਹੁੰਦੀ ਪਤਾ ਲੱਗਣ ਲੱਗ ਜੂਗਾ।
ਹਾਂ ਹਾਂ ਬਈ।
ਤੇ ਇਹੀ ਜੀ ਜਾਣਕਾਰੀ ਵਾਲੀ ਵੀਡੀਓ ਤਾਂ ਲਗਭਗ ਸ਼ੇਅਰ ਕਰੀ ਕਰੋ ਯਾਰ ਘੱਟੋ ਘੱਟ। ਤੇ ਮਰਦ ਵੀ ਪੀ ਸਕਦੇ ਆ, ਔਰਤ ਵੀ ਪੀ ਸਕਦੀ ਇਹਨੂੰ, ਤੇ ਪੂਰਾ ਮਤਲਬ ਸਰੀਰ ਤੁਹਾਡਾ ਘੋੜੇ ਵਰਗਾ ਕਰ ਦੂਗਾ।
ਹੂੰ।
ਹਾਂਜੀ, ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।